ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਖੇੜਾ ਸਾਹਿਬ, ਤੇਰਾਂ ਮਾਰਚ ਦੀ ਦਰਮਿਆਨੀ ਰਾਤ ਚੌਦਾਂ ਮਾਰਚ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਕੋਲ ਇੱਕ ਫੌਜੀ ਸਾਹਿਬ ਜਿਹੜੇ ਆ ਕਰਨਲ ਪੁਸ਼ਪਿੰਦਰ ਬਾਠ ਆਪਣੇ ਬੇਟੇ ਦੇ ਨਾਲ ਕੁਝ ਖਾਣ ਪੀਣ ਵਾਸਤੇ ਗਏ ਸੀਗੇ। ਇਸੇ ਦੌਰਾਨ ਪੁਲਿਸ ਦੇ ਕੁਝ ਇੰਸਪੈਕਟਰ ਜਾਂ ਪੁਲਿਸ ਦੀ ਨਫਰੀ ਉੱਥੇ ਪਹੁੰਚਦੀ ਆ। ਗੱਡੀ ਦੀ ਪਾਰਕਿੰਗ ਨੂੰ ਲੈ ਕੇ ਝਗੜਾ ਹੁੰਦਾ ਵੀ ਗੱਡੀ ਤੁਸੀਂ ਥੋੜੀ ਸਾਈਡ ਤੇ ਕਰ ਲਓ। ਮਾਮਲਾ ਇੰਨਾ ਵੱਧਦਾ, ਇੰਨਾ ਜ਼ਿਆਦਾ ਵੱਧਦਾ ਵੀ ਮਾਰਕਟਾਈ ਹੋ ਜਾਂਦੀ ਆ, ਐਮ ਐਲ ਆਰ ਕਟਾਉਣੀ ਪੈਂਦੀ ਆ, ਪਤਾ ਲੱਗਦਾ ਜੀ ਬਾਂਹ ਟੁੱਟ ਗਈ ਆ, ਵਰਦੀਆਂ ਫਟ ਗਈਆਂ ਨੇ। ਤੇ ਅੱਜ ਉਸੇ ਮਾਮਲੇ ਨੂੰ ਲੈ ਕੇ ਪਟਿਆਲਾ ਦੇ ਵਿੱਚ ਸਾਬਕਾ ਫੌਜੀ ਜਿਹੜੇ ਆ ਉਹ ਧਰਨਾ ਦੇ ਰਹੇ ਨੇ ਕਿ ਇੱਕ ਕਰਨਲ ਨੂੰ ਅਗਰ ਇਨਸਾਫ ਲੈਣ ਵਾਸਤੇ ਏਦਾਂ ਦਰ-ਦਰ ਭਟਕਣਾ ਪੈ ਰਿਹਾ ਤਾਂ ਇੱਕ ਆਮ ਨਾਗਰਿਕ ਜਿਹੜਾ ਵਾ ਉਹਦੀ ਕੀ ਸਥਿਤੀ ਹੁੰਦੀ ਹੋਏਗੀ। ਇਹ ਸਾਰਾ ਵਿਵਾਦ ਕਿਉਂ ਖੜਾ ਹੁੰਦਾ ਖੇੜਾ ਸਾਹਿਬ? ਇਹਦੇ ਪਿੱਛੇ ਦੀ ਮਨੋਸਥਿਤੀ ਕੀ ਹੈ? ਇਹੋ ਜਿਹਾ ਉੱਥੇ ਕੀ ਹੋ ਜਾਂਦਾ ਤੇਰਾਂ ਤੇ ਚੌਦਾਂ ਦੀ ਦਰਮਿਆਨੀ ਰਾਤ ਨੂੰ ਬਈ ਪੁਲਿਸ ਮੁਲਾਜ਼ਮ ਜਿਹੜੇ ਆ, ਜਿਹੜੇ ਚਾਰ ਇੰਸਪੈਕਟਰ ਜਿਨ੍ਹਾਂ ਨੂੰ ਫਿਲਹਾਲ ਕਹਿੰਦੇ ਸਸਪੈਂਡ ਕਰ ਦਿੱਤਾ ਗਿਆ, ਬਈ ਉਹ ਹਮਲਾਵਰ ਹੋ ਜਾਂਦੇ ਆ ਫੌਜ ਦੇ ਇੱਕ ਕਰਨਲ ਦੇ ਉੱਤੇ? ਜੀ
ਹਾਂਜੀ ਖਰਲ ਸਾਹਿਬ, ਗੱਲ ਇਸ ਤਰ੍ਹਾਂ ਹੈਗੀ ਆ ਕਿ ਤੇਰਾਂ ਮਾਰਚ ਤੋਂ ਲੈ ਕੇ ਤੇਈ ਮਾਰਚ, ਦਸ ਦਿਨ ਹੋ ਗਏ ਇਸ ਚੱਲ ਰਹੇ ਨੂੰ ਪ੍ਰਕਿਰਿਆ ਨੂੰ। ਤੇ ਮੇਰੇ ਖਿਆਲ ਦਸ ਦਿਨ ਦੇ ਵਿੱਚ ਜਿਹੜੇ ਮਤਲਬ ਲੋਕ ਮੀਡੀਆ ਨਾਲ, ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਉਹ ਸਾਰੇ ਹੀ ਇਸ ਘਟਨਾ ਤੋਂ ਜਾਣੂ ਹੋ ਗਏ ਆ ਔਰ ਇਸ ਘਟਨਾ ਦੇ ਵੱਖ-ਵੱਖ ਪਹਿਲੂਆਂ ਬਾਰੇ ਵੀ ਜਾਣ ਰਹੇ ਹੈਗੇ ਆ।
ਜੀ ਜੀ
ਹਰ ਰੋਜ਼ ਨਵੀਂ ਕਹਾਣੀ ਆਉਂਦੀ ਆ, ਹਰ ਰੋਜ਼ ਨਵੀਂ ਗੱਲ ਉੱਭਰਦੀ ਹੈਗੀ ਆ। ਲੇਕਿਨ ਗੱਲ ਹੈਗੀ ਆ ਕਿ ਜਦੋਂ ਅਸੀਂ ਉਸ ਪੁਆਇੰਟ ਤੇ ਜਾਂਦੇ ਆ, ਤੇਰਾਂ ਤੇ ਚੌਦਾਂ ਦੇ ਦਰਮਿਆਨੀ ਰਾਤ ਦੀ ਗੱਲ ਹੈਗੀ ਆ, ਤੇ ਜਿਹੜੀ ਤੁਸੀਂ ਗੱਲ ਸੁਣਾਈ ਆ ਕਿ ਜਿਹੜੇ ਘਟਨਾ ਸਥਲ ਹੈਗਾ, ਇੱਕ ਢਾਬਾ ਹੈਗਾ, ਤੇ ਢਾਬੇ ਤੇ ਜਦੋਂ ਰਾਤ ਨੂੰ ਜਾਂਦੇ ਆ ਤੇ ਉੱਥੇ ਉਹ ਪੁਲਿਸ ਵਾਲੇ ਵੀ ਆਉਂਦੇ ਹੈਗੇ ਆ।
ਜੀ ਹੂੰ
ਇੱਕ ਇਤਫਾਕ ਹੈਗਾ, ਉਸ ਇਤਫਾਕ ਦੇ ਵਿੱਚ ਹੈਗੇ ਆ ਕਿ ਉੱਥੇ ਇਹ ਜਦੋਂ ਜਿਹੜੇ ਕਰਨਲ ਮਤਲਬ ਬਾਠ ਹੈਗੇ ਤੇ ਉਹਨਾਂ ਦਾ ਬੇਟਾ ਉੱਥੇ ਖੜੇ ਆ, ਤੇ ਉੱਥੇ ਹੀ ਪਾਰਕਿੰਗ ਤੋਂ ਰੌਲਾ ਪਿਆ ਹੈਗਾ, ਤੇ ਉਹਦੇ ਕੁਝ ਪੁਲਿਸ ਅਧਿਕਾਰੀ ਵੀ ਆਉਂਦੇ ਆ, ਜਿਹਦੇ ਵਿੱਚ ਚਾਰ ਇੰਸਪੈਕਟਰ ਹੈਗੇ ਆ।
ਹੂੰ ਹੂੰ
ਉਹ ਇੰਸਪੈਕਟਰ ਰੋਣੀ ਆ, ਸ਼ਮਿੰਦਰ ਆ, ਹਰਜਿੰਦਰ ਆ ਤੇ ਬੋਪਰ ਆਏ ਹੈਗੇ ਆ। ਤੇ ਉਹ ਜਿਹੜੇ ਆਉਂਦੇ ਹੈਗੇ ਨਾਲ ਉਹਨਾਂ ਦੇ ਦਸ ਬਾਰਾਂ ਬੰਦੇ ਆਏ, ਉਹ ਕਿਸੇ ਆਪਣੇ ਟਾਸਕ ਲਈ ਆਏ ਹੈਗੇ ਆ।
ਹੂੰ
ਤੇ ਹੈਰਾਨਗੀ ਦੀ ਗੱਲ ਇਹ ਹੁੰਦੀ ਆ ਕਿ ਜਦੋਂ ਨਾ ਆਪਾਂ ਖਾਲਸਾ ਸਾਹਿਬ ਕਿਸੇ ਵੀ ਕੇਸ ਦੀ ਸਟੱਡੀ ਕਰਦੇ ਹਾਂ ਨਾ, ਉਹਦੇ ਵਿੱਚ ਕਾਰਨ ਤੇ ਪ੍ਰਭਾਵ ਦੀ ਜਿਹੜੀ ਆਉਂਦੀ ਨਾ ਥਿਊਰੀ ਆ, ਉਹ ਲਾਗੂ ਹੁੰਦੀ ਆ ਵੀ ਜੋ ਸਾਨੂੰ ਦਿਸ ਰਿਹਾ ਹੈਗਾ ਉਹਦੇ ਪਿੱਛੇ ਕਾਰਨ ਕੀ ਹੋ ਸਕਦੇ ਆ।
ਹੂੰ ਜੀ ਹੂੰ
ਤੇ ਜਦੋਂ ਅਸੀਂ ਕਾਰਨ ਲੱਭਦੇ ਆ ਤੇ ਅਸੀਂ ਦੇਖਦੇ ਹਾਂ ਕਿ ਦੋਨੋਂ ਧਿਰਾਂ ਹੀ ਮਤਲਬ ਇੱਕ ਹਾਈ ਪ੍ਰੋਫਾਈਲ ਹੈਗੀਆਂ ਜਿਹੜੀਆਂ ਲੋਕ ਹੈ, ਤੇ ਦੋਨੋਂ ਸਰਵੈਂਟ ਪੀਪਲ ਹੈਗੇ ਆ, ਲੇਕਿਨ ਉਹ ਆਪਣੇ ਆਪ 'ਚ ਬੜੇ ਹਾਈ ਪ੍ਰੋਫਾਈਲ ਹੈਗੇ ਆ।
ਜੀ ਹੂੰ
ਔਰ ਸਰਵੈਂਟ ਪੀਪਲ ਜਿਹੜੇ ਹੁੰਦੇ ਨਾ, ਇਹਨਾਂ ਦੀ ਹਉਮੈ ਨਹੀਂ ਹੁੰਦੀ, ਲੇਕਿਨ ਜਦੋਂ ਇਹ ਵਰਦੀਧਾਰੀ ਹੁੰਦੇ ਆ ਜਾਂ ਇਹਨਾਂ ਦੇ ਮੋਢਿਆਂ ਸਟਾਰ ਲੱਗ ਜਾਂਦੇ ਆ, ਇਹ ਫਿਰ ਮਤਲਬ ਹਮ ਚੌੜੇ ਤੰਗ ਬਾਜ਼ਾਰ ਵਾਲੀ ਗੱਲ ਹੋ ਜਾਂਦੀ ਆ। ਫਿਰ ਇਹਨਾਂ ਨੂੰ ਕੋਈ ਮਤਲਬ ਸਭ ਆਮ ਹੀ ਕੀੜੇ ਮਕੌੜੇ ਲੱਗਦੇ ਹੁੰਦੇ ਲੋਕਾਂ ਨੂੰ, ਤੇ ਇਹਨਾਂ ਦੀ ਹਉਮੈ ਇਸ ਕਦਰ ਹੁੰਦੀ ਆ।
ਹੂੰ
ਦੋ ਤਰ੍ਹਾਂ ਦੀ ਹਉਮੈ ਵੀ ਹੁੰਦੀ ਆ। ਇੱਕ ਹਉਮੈ ਹੁੰਦੀ ਆ ਜਿਹਦੇ ਤੁਸੀਂ ਸਵੈ ਮਾਣ ਕਰਦੇ ਆ, ਇੱਕ ਮਾਣ ਹੁੰਦਾ ਕਿ ਸਵੈ ਮਾਣ ਹੁੰਦਾ, ਤੇ ਇੱਕ ਮੂਰਖ ਹਉਮੈ ਹੁੰਦੀ ਆ ਜਿਹੜੀ ਤੁਹਾਨੂੰ ਇੱਕ ਅਹੁਦੇ ਦੀ ਕਰਕੇ ਹੁੰਦੀ ਆ।
ਜੀ ਹੂੰ
ਜਦੋਂ ਅਹੁਦੇ ਦੀ ਹਉਮੈ ਹੋਵੇ ਨਾ, ਉਦੋਂ ਵਿਵੇਕ ਖਤਮ ਹੁੰਦਾ ਵਾ।
ਤੇ ਜਦੋਂ ਕੋਈ ਵੀ ਸਥਿਤੀ ਤੇ ਪ੍ਰਸਥਿਤੀ ਹੁੰਦੀ ਆ ਤੇ ਉਦੋਂ ਵਿਵੇਕ ਆਦਮੀ ਜਦੋਂ ਜਿਹੜਾ ਤੁਹਾਡਾ ਵਿਵੇਕ ਹੈ ਨਾ, ਉਦੋਂ ਕੰਮ ਕਰਦਾ ਹੈਗਾ। ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਪੁਲਿਸ ਵਾਲਿਆਂ ਦੀ, ਇਹ 'ਚ ਦੋ ਰਾਵਾਂ ਨਹੀਂ ਗੀਆਂ। ਅੱਧੀ ਰਾਤ ਨੂੰ ਤੁਰੇ ਫਿਰਦੇ ਨੇ, ਡਰਿੰਕ ਕੀਤੀ ਹੋਈ ਆ।
ਹੂੰ
ਤੇ ਜਿਹੜਾ ਇਲਜ਼ਾਮ ਲੱਗ ਰਿਹਾ ਹੈਗਾ ਕਰਨਲ ਬਾਠ ਦੇ ਉੱਤੇ ਵੀ ਉਹ ਦੋਨੋਂ ਪਿਓ ਪੁੱਤ ਵੀ ਉੱਥੇ ਡਰਿੰਕ ਕਰਦੇ ਸੀ ਬੁਲਟ ਤੇ ਰੱਖ ਕੇ, ਇਹ ਇਲਜ਼ਾਮ ਝੂਠਾ ਸਾਬਤ ਹੋ ਚੁੱਕਾ ਹੈਗਾ। ਕਿਉਂਕਿ ਉਸੇ ਰਾਤ ਕਰਨਲ ਬਾਠ ਨੇ ਮੈਡੀਕਲ ਕਰਵਾਇਆ ਰਜਿੰਦਰਾ ਤੋਂ, ਤੇ ਰਜਿੰਦਰਾ ਹਸਪਤਾਲ ਜਾ ਕੇ ਮੈਡੀਕਲ ਹੋਣ ਤੋਂ ਬਾਅਦ ਉਹਨਾਂ ਦਾ ਕਿਤੇ ਵੀ ਉਹਨਾਂ ਦਾ ਮਤਲਬ ਇੰਟੌਕਸੀਕੇਸ਼ਨ ਹੈ ਨਹੀਂ ਗੀ, ਤੇ ਜਿਸ ਕਰਕੇ ਇਹ ਤੇ ਗੱਲ ਰੱਦ ਹੁੰਦੀ ਆ।
ਹੂੰ ਜੀ
ਬਾਕੀ ਨਾ ਗੱਲ ਇਹ ਵੀ ਦੇਖੀ ਗਈ ਹੈਗੀ ਆ ਕਿ ਪੁਲਿਸ ਜਿਹੜੀ ਹੈਗੀ ਆ, ਇਹਦੇ ਬਾਰੇ ਬਹੁਤ ਸਾਰੀਆਂ ਕਹਾਣੀਆਂ ਖਰਲ ਸਾਹਿਬ ਦੁਨੀਆ ਜਾਣਦੀ ਹੈਗੀ ਆ।
ਜੀ
ਜਿਹੜੀ ਪੁਲਿਸ ਦੇ ਬਾਰੇ ਤੇ ਇਹ ਵੀ ਗੱਲ ਹੈ ਨਾ ਕਿ ਇਹ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਬਣਾ ਲੈਂਦੇ ਹੈਗੇ ਆ। ਇਹਨਾਂ ਨੇ ਆਪ ਹੀ ਕਹਾਣੀ ਬਣਾਉਣੀ, ਆਪ ਹੀ ਵਕੂਆ ਬਣਾਉਣਾ, ਆਪ ਹੀ ਇਹਨਾਂ ਨੇ ਕਾਊਂਟਰ ਬਣਾਉਣਾ, ਆਪ ਹੀ ਐਨਕਾਊਂਟਰ ਬਣਾਉਣਾ ਹੁੰਦਾ।
ਹੂੰ
ਇਹ ਸਾਰਾ ਕੁਝ ਹੀ ਇੱਕ ਮਿਥੀ ਢੰਗ ਦੇ ਨਾਲ ਇਹਨਾਂ ਦਾ ਬਣਾਏ ਹੋਏ ਬਣਾ ਲੈਂਦੇ ਹੈਗੇ ਆ। ਤੇ ਉਸੇ ਹੀ ਪਰਿਪੇਖ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਆ, ਘਟਨਾ ਤੋਂ ਬਾਅਦ ਉਹਨਾਂ ਨੂੰ ਇਹ ਨਹੀਂ ਸੀ ਪਤਾ ਥਾਣੇਦਾਰਾਂ ਨੂੰ ਕਿ ਇਹ ਏਡੀ ਲੰਮੀ ਕਹਾਣੀ ਹੋ ਜਾਵੇਗੀ ਜਾਂ ਇਹ ਕਹਾਣੀ ਦਾ ਇਹ ਤੂਲ ਬਣ ਲਵੇਗੀ।
ਹੂੰ
ਜਦੋਂ ਉਹਨਾਂ ਨੇ ਮੌਕੇ ਤੇ ਆਖਿਆ ਕਿ ਮੇਰਾ ਆਇਡੈਂਟੀ ਕਾਰਡ ਦੇਖੋ, ਮੈਂ ਕਰਨਲ ਹੈਗਾ, ਉਹ ਬੇਟੇ ਨੇ ਵੀ ਤਰਲੇ ਕੀਤੇ ਹੈਗੇ ਆ, ਤੇ ਉਸ ਤੋਂ ਬਾਅਦ ਉਹਨਾਂ ਨਹੀਂ ਮੰਨੀ ਉਸ ਦੀ ਗੱਲ, ਉਲਟਾ ਕੁੱਟ ਕੇ ਉਹਨੂੰ ਗੱਡੀ ਸਿੱਟਿਆ ਗਿਆ, ਉਹਦੇ ਗੱਡੀ ਪੇ ਘਸੁੰਨ ਮਾਰੇ ਗਏ, ਜਿਵੇਂ ਉਹਨਾਂ ਦੀ ਵਾਈਫ ਦੱਸ ਰਹੀ ਹੈਗੀ ਆ ਵੱਖ-ਵੱਖ ਮੀਡੀਆ ਚੈਨਲ ਦੇ ਉੱਤੇ ਵੀ ਉਹਨਾਂ ਦੇ ਉਹਨਾਂ ਦੇ ਕਾਫੀ ਬਾਕਸ ਮਾਰੇ ਆ। ਬਾਕਸ ਮਾਰਨ ਤੋਂ ਬਾਅਦ ਉਹਨਾਂ ਦੇ ਫ੍ਰੈਕਚਰ ਵੀ ਆਇਆ, ਸੱਟ ਵੱਜੀ ਆ, ਦਾਖਲ ਵੀ ਹੋਣਾ ਪਿਆ ਹਸਪਤਾਲ ਦੇ ਵਿੱਚ। ਤੇ ਇਹ ਗੱਲ ਤੇ ਹੈਗੀ ਗੰਭੀਰ। ਪੁਲਿਸ ਨੇ ਬਿਨਾਂ ਕਿਸੇ ਜਾਂਚ ਤੋਂ, ਬਿਨਾਂ ਕਿਸੇ ਤਸੱਲੀ ਤੋਂ, ਜਿਹੜੀ ਨਾ ਪੁਲਿਸ ਦੇ ਵਿੱਚ ਕਹਿੰਦੇ ਪੁਲਿਸ ਨੇ ਸਿੱਖ ਲਿਆ ਹੁਣ ਬੋਲਣਾ, ਪੁਲਿਸ ਨੇ ਸਿੱਖ ਲਿਆ ਹੁਣ ਲੋਕਾਂ ਨਾਲ ਗੱਲ ਕਰਨੀ।
ਹੂੰ ਹੂੰ
ਪਰ ਮੈਨੂੰ ਉਸ ਕਾਰਨ ਤੋਂ ਲੱਗਦਾ ਕਿ ਉਹਦੇ ਚਾਰੇ ਇੰਸਪੈਕਟਰ ਆ, ਉਹਨਾਂ ਦੀ ਬੜੀ ਥੋੜੀ ਉਮਰ ਆ, ਪੜ੍ਹੇ ਲਿਖੇ ਮੁੰਡੇ ਹੈਗੇ ਆ, ਲੇਕਿਨ ਏਡੀ ਵੱਡੀ ਬੱਜਰ ਗਲਤੀ ਕਰਕੇ ਉਹ ਗੱਲ ਸਲੀਕੇ ਨਾਲ ਵੀ ਕਰ ਸਕਦੇ ਸੀਗੇ। ਮਤਲਬ ਜਦੋਂ ਕਿਸੇ ਨੂੰ ਤੁਸੀਂ ਪਾਰਕ ਦੇ ਵਿੱਚ ਕਹਿਣਾ ਵੀ ਆ ਤੇ ਉਸ ਪਾਰਕਿੰਗ ਦੇ ਵਿੱਚ ਉਧਰ ਪਾਰਕਿੰਗ ਦੇ ਵਿੱਚ ਜਾ ਕੇ ਉਹਨਾਂ ਨੇ ਰੋਕਣਾ, ਤੇ ਉਹਨਾਂ ਨੂੰ ਰੋਕਣ ਲਈ ਜੇ ਉਹ ਮੁੰਡੇ ਨੇ ਗੱਲ ਕੀਤੀ ਹੈਗੀ ਤੇ ਮੁੰਡਾ ਵੀ ਕਰਨਲ ਦਾ ਪੁੱਤ ਵਾ, ਜਦੋਂ ਉਹਨੂੰ ਢੰਗ ਨਾਲ ਕਿਹਾ ਓਏ ਗੱਡੀ ਇੱਧਰ ਕਰ, ਗੱਡੀ ਇੱਦਾਂ ਕਰ, ਉਹਨੇ ਉਸ ਗੱਲ ਨੂੰ ਰਿਸੀਵ ਉਸ ਢੰਗ ਨਾਲ ਨਹੀਂ ਕੀਤਾ।
ਜੀ ਹੂੰ
ਜੇ ਉਹਨੂੰ ਵੀ ਰਿਕੁਐਸਟ ਕਰਦੇ, ਦੁਨੀਆ ਦੇ ਵਿੱਚ ਹਰ ਨਾਗਰਿਕ ਹੀ ਬੜਾ ਬਹੁਤ ਜ਼ਿਆਦਾ ਨਾ ਪੁਲਿਸ ਦੇ ਵਾਸਤੇ ਜਿਹੜਾ ਰਿਸਪੈਕਟਡ ਪਰਸਨ ਹੁੰਦਾ ਵਾ, ਹਰ ਨਾਗਰਿਕ, ਹਰ ਨਾਗਰਿਕ ਦਾ ਸਤਿਕਾਰ ਕਰਨਾ ਪੁਲਿਸ ਦੀ ਡਿਊਟੀ ਬਣਦੀ ਆ। ਇਹ ਸਰਵੈਂਟ ਪੀਪਲ ਹੁੰਦੇ ਹੈਗੇ ਆ, ਜਿਹੜੇ ਇਹਨਾਂ ਦੇ ਅਹੁਦੇ ਹੁੰਦੇ ਨਾ, ਪੁਲਿਸ ਦੇ ਅਹੁਦੇ ਹੁੰਦੇ ਆ, ਲੋਕਾਂ ਦੇ ਨਹੀਂ ਹੁੰਦੇ। ਭਾਵੇਂ ਉਹ ਕਾਂਸਟੇਬਲ ਆ, ਭਾਵੇਂ ਡੀਜੀਪੀ ਹੈਗਾ, ਆਲ these are constables. ਇਹ ਸਾਡੇ ਸੁਰੱਖਿਆ ਗਾਰਡ ਹੈਗੇ, ਸਾਡੀ ਸੁਰੱਖਿਆ ਵਾ। ਤੇ ਜੇਕਰ ਸੁਰੱਖਿਆ ਹੀ ਜਿਵੇਂ ਖਰਲ ਸਾਹਿਬ ਕਹਿੰਦੇ ਹੁੰਦੇ ਨਾ, ਜਿਹੜੇ ਤੁਸੀਂ ਹੱਥਾਂ ਨੂੰ ਫੁੱਲ ਦਿੱਤੇ ਆ, ਤੇ ਜੇ ਹੱਥ ਹੀ ਉਹਨਾਂ ਫੁੱਲਾਂ ਨੂੰ ਮਸਲ ਦੇਣ ਤੇ ਉਹਨੂੰ ਸੁਰੱਖਿਆ ਕੀ ਕਵਾਂਗੇ ਆਪਾਂ?
ਜੀ ਹੂੰ
ਅੱਜ ਉਹ ਹੱਥਾਂ ਦੇ ਵਿੱਚ ਫੁੱਲ ਜਿਹੜੇ ਹੈਗੇ ਆ ਉਹ ਮਤਲਬ ਖਰਾਬ ਹੋ ਰਹੇ ਹੈਗੇ ਆ, ਜਿਹੜੇ ਕਰਕੇ ਮਤਲਬ ਸਾਨੂੰ ਇਹ ਦਿਨ ਦੇਖਣੇ ਪਏ ਹੈਗੇ ਆ। ਤੁਸੀਂ ਦੇਖਿਆ ਕਿ ਹੁਣ ਜਿਹੜੀ ਅੱਜ ਦੀ ਸਥਿਤੀ ਕੀ ਹੋਈ ਆ? ਅੱਜ ਦੀ ਸਥਿਤੀ ਦੇ ਵਿੱਚ
ਬਿਲਕੁਲ ਜੀ।
ਜਿਹੜੇ ਉੱਥੋਂ ਦੇ ਹੈਗੇ ਆ, ਮਤਲਬ ਅਮਰਦੀਪ ਸਿੰਘ ਨੱਥ ਸਾਹਿਬ ਹੈਗੇ ਆ, ਜਿਹੜੇ ਮਤਲਬ ਸਾਬਕਾ ਮੇਜਰ ਹੈਗੇ ਆ, ਉਹਨਾਂ ਦਾ ਪ੍ਰੈਸ ਨੋਟ ਵੀ ਇੱਕ ਤੁਰਿਆ ਫਿਰਦਾ ਹੈਗਾ।
ਹੂੰ
ਉਹਨਾਂ ਨੇ ਇਨ ਬਿਟਵੀਨ ਇੱਕ ਵਿਚੋਲਗੀ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ, ਕਿਉਂਕਿ ਜਿਹੜੇ ਨਾ ਮੈਡਮ ਕਰਨਲ ਹੈਗੇ ਆ, ਮੈਡਮ ਮਤਲਬ ਉਹਨਾਂ ਦੇ ਹੈਗੇ ਆ, ਉਹਨਾਂ ਉਹਨਾਂ ਨਾਲ ਉਹਨਾਂ ਦਾ ਬੜਾ ਰਿਸ਼ਤਾ ਹੈਗਾ ਨੇੜੇ ਦਾ, ਉਹ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਬਣਿਆ ਹੋਇਆ ਹੈਗਾ।
ਹਾਂਜੀ ਹੂੰ
ਤੇ ਉਹਨਾਂ ਨੇ ਗੱਲ ਆਖੀ ਸੀ ਵੀ ਜੇਕਰ ਉਹ ਬੰਦੇ ਮਾਫੀ ਮੰਗ ਲੈਂਦੇ ਆ ਤੇ ਆਪਾਂ ਕਿਸੇ ਗੱਲ ਮੁਕਾ ਸਕਦੇ ਆ, ਠੀਕ ਆ, ਉਹ ਗਲਤੀ ਹੋਈ ਹੈਗੀ ਆ। ਤੇ ਉਸ ਵੇਲੇ ਮੈਡਮ ਨੇ ਇਹ ਵੀ ਗੱਲ ਕਹਿੰਦੇ ਆਖੀ ਹੈਗੀ ਆ ਕਿ ਮੈਂ ਜੇ ਉਹ ਮਾਫੀ ਮੰਗ ਲੈਂਦੇ ਕੋਈ ਗੱਲ ਨਹੀਂ, ਪਰ ਗੱਲ ਹੈਗੀ ਕਿ ਉੱਥੇ ਭਰੋਸਾ ਵੀ ਟੁੱਟਾ ਵਾ। ਖਾਲਸਾ ਸਾਹਿਬ, ਉਹਨਾਂ ਨੇ ਜਦੋਂ ਮਾਫੀ ਮੰਗਾਈ ਹੈਗੀ ਆ ਤੇ ਇਹ ਠੀਕ ਆ ਕਿ ਉਹਨਾਂ ਨੇ ਗਲਤੀ ਆਪਣੀ ਮੰਨੀ ਆ, ਗਲਤੀ ਪੁਲਿਸ ਦੇ ਕੋਲੋਂ ਹੋਈ ਹੈਗੀ ਆ।
ਹੂੰ
ਪਰ ਇਹ ਜਿਹੜੀ ਘਟਨਾ ਦੇ ਨਾਲ ਇਹ ਵੀ ਦੂਜੀ ਗੱਲ ਇਹ ਵੀ ਉੱਠਦੀ ਆ, ਮੈਂ ਬੜਾ ਹੈਰਾਨ ਹੁੰਨਾ ਕਿ ਜੇਕਰ ਇੱਕ ਕਰਨਲ ਜਿਹੜਾ ਵਰਕਿੰਗ ਕਰਨਲ ਹੈਗਾ, ਜੇ ਉਹਦੇ ਨਾਲ ਇਹ ਮੰਦਾ ਹਾਲ ਆ, ਤੇ ਜਿਹੜੇ ਆਵਾਮ ਦੀ ਰਾਖੀ ਕਰਨ ਦੀ ਆਪਾਂ ਗੱਲ ਕਰਦੇ ਆ, ਜਿਨ੍ਹਾਂ ਦੇ ਆਸਰੇ ਆਪਾਂ ਕਹਿੰਦੇ ਕਾਨੂੰਨ ਵਿਵਸਥਾ ਕਾਇਮ ਹੈਗੀ ਆ, ਸ਼ਾਂਤੀ ਕਾਇਮ ਹੈਗੀ ਆ, ਉਹਨਾਂ ਲੋਕਾਂ ਦਾ ਕੀ ਬਣੇਗਾ?
ਹੂੰ ਹੂੰ
ਅੱਜ ਪੰਜਾਬ ਦੇ ਵਿੱਚ
ਇੱਥੇ ਖੇੜਾ ਸਾਹਿਬ ਇੱਕ ਸਵਾਲ ਇੱਥੇ ਇੱਕ ਹੋਰ ਵੀ ਆ ਨਾ, ਜਿੱਦਾਂ ਆਪਾਂ ਮਾਫੀ ਦਾ ਜ਼ਿਕਰ ਕਰ ਰਹੇ ਹਾਂ ਵੀ ਉਹ ਵਿੱਚ ਵਿਚੋਲਗੀ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਇੰਸਪੈਕਟਰਾਂ ਨੂੰ ਕਿਹਾ ਵੀ ਤੁਸੀਂ ਮਾਫੀ ਮੰਗ ਲਓ। ਹੁਣ ਇੱਕ ਪਾਸੇ ਉਹ ਵੀ ਵੀਡੀਓ ਵਾਇਰਲ ਹੋ ਰਿਹਾ ਜਿਹਦੇ ਵਿੱਚ ਇੰਸਪੈਕਟਰ ਜਿਹੜੇ ਆ ਉਹ ਭੈਣ ਜੀ ਕਹਿ ਕੇ ਸੰਬੋਧਨ ਕਰ ਰਿਹਾ ਵੀ ਭੈਣ ਜੀ ਸਾਥੋਂ ਗਲਤੀ ਹੋ ਗਈ ਵੀ ਅਸੀਂ ਮਾਫੀ ਮੰਗਦੇ ਆ, ਉਹ ਵੀਡੀਓ ਵਾਇਰਲ ਹੋ ਜਾਂਦਾ। ਪਰ ਹੁਣ ਵਕੀਲ ਇਹ ਗੱਲ ਕਹਿ ਰਹੇ ਆ ਵੀ ਇਹ ਪ੍ਰੋਪਰ ਝਗੜਾ ਹੋਇਆ, ਕਹਿੰਦੇ ਜੀ ਕਰਨਲ ਸਾਹਿਬ ਦੇ ਬੇਟੇ ਨੇ ਪਹਿਲਾਂ ਹੱਥ ਚੁੱਕਿਆ, ਯਾਨੀ ਕਿ ਹੁਣ ਇਹਨੂੰ ਮਾਮਲੇ ਨੂੰ ਮਤਲਬ ਜਿਹੜਾ ਕਹਿ ਸਕਦੇ ਆ ਵੀ ਇਹਨੂੰ ਠੱਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਇਹ ਹੁਣ ਵਾਧਾ ਪਿਆ। ਬਈ ਇੱਕ ਪਾਸੇ ਪੁਲਿਸ ਇਹ ਵੀ ਕਹਿ ਰਹੀ ਆ ਵੀ ਅਸੀਂ ਚਾਰ ਬੰਦੇ ਸਸਪੈਂਡ ਕਰ ਦਿੱਤੇ ਆ, ਉਹਨਾਂ ਨੂੰ ਸ਼ਹਿਰੋਂ ਬਾਹਰ ਉਹਨਾਂ ਦੀ ਟਰਾਂਸਫਰ ਕਰ ਦਿੱਤੀ ਆ, ਇੱਕ ਪਾਸੇ ਮਾਫੀ ਵੀ ਆ, ਇੱਕ ਪਾਸੇ ਵਕੀਲ ਕਹਿ ਰਹੇ ਆ ਕਿ ਇਹਨਾਂ ਨੇ ਪਹਿਲਾਂ ਹੱਥ ਇਹਨਾਂ ਨੇ ਚੁੱਕਿਆ, ਮਤਲਬ ਇਹ ਉਲਝਦਾ ਜ਼ਿਆਦਾ ਪਿਆ ਜੀ ਖੇੜਾ ਸਾਹਿਬ।
ਨਹੀਂ, ਗੱਲ ਪਤਾ ਕੀ ਹੈਗੀ ਆ, ਗੱਲ ਹੈਗੀ ਆ ਕਿ ਜਿਹੜਾ ਸਟਾਰਟ ਨਾ ਜਿੱਥੋਂ ਸਟਾਰਟ ਹੋਇਆ ਨਾ, ਜੇ ਆਪਾਂ ਉਹਦੀ ਸਾਈਕੀ ਨੂੰ ਸਟੱਡੀ ਕਰੀਏ, ਉਹ ਜਿਹੜੀ ਘਟਨਾ ਸਥਲ ਹੈਗਾ, ਘਟਨਾ ਸਥਲ ਤੇ ਹੀ ਵਿਵੇਕ ਨਹੀਂ ਵਰਤਿਆ ਗਿਆ, ਉੱਥੋਂ ਗਲਤੀ ਹੋਈ ਆ।
ਜੀ।
ਜੇ ਉਸ ਤੋਂ ਬਾਅਦ ਘਟਨਾ ਜੇਕਰ ਉੱਥੋਂ ਦੇ ਐਸਐਸਪੀ ਦੇ ਕੋਲ ਆ ਗਈ ਹੈਗੀ ਆ, ਐਸਐਸਪੀ ਸਾਹਿਬ ਨਾਨਕ ਸਿੰਘ ਦੇ ਡਾਕਟਰ ਨਾਨਕ ਸਿੰਘ ਕੋਲ ਆਈ ਆ, ਔਰ ਨਾਨਕ ਸਿੰਘ ਨੇ ਵੀ ਵਿਵੇਕ ਨਹੀਂ ਵਰਤਿਆ, ਉਹਨਾਂ ਨੇ ਵੀ ਗੱਲ ਨੂੰ ਬਹੁਤ ਹੀ ਹਲਕੇ 'ਚ ਲਿਆ ਹੈਗਾ। ਔਰ ਹਲਕੇ 'ਚ ਲੈਣ ਦਾ ਅਰਥ ਕੀ ਹੋਇਆ? ਮਤਲਬ ਹਲਕੇ 'ਚ ਲੈਣ ਦਾ ਅਰਥ ਕੀ ਹੋਇਆ ਕਿ ਉਹ ਨੁਕਸਾਨ ਬਹੁਤ ਹੋਇਆ। ਔਰ ਪੰਜਾਬ ਪੁਲਿਸ ਨੇ ਕਦੇ ਵੀ ਕਿਸੇ ਵੀ ਗੱਲ ਨੂੰ ਸੀਰੀਅਸ ਨਹੀਂ ਲਿਆ।
ਹੂੰ
ਅੱਜ ਜੇ ਅੱਜ ਇਹ ਘਟਨਾਵਾਂ ਤਾਂ ਹੀ ਵੱਧਦੀ ਵੱਧਦੀਆਂ। ਹੁਣ ਉਹਨਾਂ ਕੀ ਕੀਤਾ ਕਿ ਜਿਹੜੇ ਮੈਡਮ ਕਰਨਲ ਹੈਗੇ ਆ, ਉਹਨਾਂ ਨੇ ਸਟੈਂਡ ਲੈ ਲਿਆ ਹੈਗਾ, ਕਿਉਂਕਿ ਉਹ ਵੋਕਲ ਹੋ ਚੁੱਕੇ ਵੱਖ ਵੱਖ ਚੈਨਲ ਦੇ ਉੱਤੇ, ਉਹ ਆਪਣੇ ਦਾਅਵੇ ਤੇ ਵਾਅਦੇ ਕਰ ਚੁੱਕੇ ਲੋਕਾਂ ਨਾਲ ਵੀ ਮੈਂ ਨਹੀਂ ਪਿੱਛੇ ਹਟਾਂਗੀ, ਮੈਂ ਇਨਸਾਫ ਲੈ ਕੇ ਹਟਾਂਗੀ।
ਹੂੰ
ਜਦੋਂ ਹੁਣ ਉਹ ਇਨਸਾਫ ਤੋਂ ਪਿਛਾਂਹ ਹਟਦੇ ਆ, ਜਿਹੜੀ ਗੱਲ ਤੁਸੀਂ ਮਾਫੀ ਦੀ ਕੀਤੀ ਆ, ਜਿਹੜੀ ਉਹਨਾਂ ਨੇ ਗੱਲ ਪਹਿਲਾਂ ਕਿਸੇ ਮੋੜ ਤੇ ਗੱਲ ਆਖੀ ਸੀਗੀ, ਤੇ ਉਹ ਲੋਕ ਪੁੱਛਦੇ ਵੀ ਤੁਸੀਂ ਉਹ ਆ ਕੇ ਗੱਲ ਆਖੀ ਹੈਗੀ ਆ।
ਹੂੰ
ਇਹ ਗੱਲ ਨਾ ਸਿਰਫ ਈਗੋ ਦੀ ਹੁੰਦੀ ਆ।
ਹੂੰ
ਹੁਣ ਜਿਹੜੀ ਹਾਲਾਤ ਹੋ ਗਏ, ਦੋਵਾਂ ਤਰ੍ਹਾਂ ਦੀ ਈਗੋ ਵਧ ਗਈ ਆ।
ਹੂੰ
ਭਾਵੇਂ ਕਿ ਪੰਜਾਬ ਪੁਲਿਸ ਦੇ ਉਹਨਾਂ ਚਾਰੇ ਜਿਹੜੇ ਇੰਸਪੈਕਟਰ ਆ ਉਹ ਈਗੋਲੈਸ ਹੋ ਗਏ ਆ, ਉਹ ਸਰੈਂਡਰ ਕਰ ਗਏ ਆ।
ਉਹਨਾਂ ਨੇ ਸਰੈਂਡਰ ਕੀਤਾ ਕਿ ਸਾਡੇ ਕੋਲ ਗਲਤੀ ਹੋਈ ਆ ਭੈਣ ਜੀ, ਸਾਨੂੰ ਮਾਫ ਕਰ ਦਿਓ, ਅਸੀਂ ਮਤਲਬ ਅਜਿਹੀ ਗਲਤੀ ਇਹ ਪਛਤਾਉਂਦੇ।
ਹੂੰ।
ਲੇਕਿਨ ਗਲਤੀ ਕੀਤੀ ਕਿਉਂ, ਗੱਲ ਇਹ ਵੀ ਗੱਲ ਹੈਗੀ ਨਾ। ਅੱਜ ਉਹਨਾਂ ਕੋਲ ਮਾਫੀ ਮੰਗ ਲੈਣਗੇ, ਜਿਹੜੀ ਹਰ ਰੋਜ਼ ਘਟਨਾਵਾਂ ਵਾਪਰਦੀਆਂ, ਹਰ ਰੋਜ਼ ਜਿਹੜੇ ਕੋਈ ਵੀ ਆਦਮੀ ਇਹਨਾਂ ਨੂੰ ਮਿਲਦਾ ਵਾ, ਆਮ ਸਧਾਰਨ ਬੰਦਾ ਮਿਲਦਾ ਜਿਹਨਾਂ ਜ਼ਿਆਦਤੀ ਹੁੰਦੀ ਆ, ਤੇ ਉਹ ਜ਼ਿਆਦਤੀ ਤੇ ਉਹਦੀ ਕੋਈ ਥਾਣੇ ਕਿਤੇ ਰਿਪੋਰਟ ਹੀ ਨਹੀਂ ਜਾਂਦੀ ਪੁਲਿਸ ਦੇ ਅਗੇਂਸਟ, ਕੋਈ ਸੁਣਵਾਈ ਨਹੀਂ ਹੁੰਦੀ।
ਹੂੰ।
ਲੇਕਿਨ ਇਹ ਗੱਲ ਹੈਗੀ ਆ ਕਿ ਇੱਕ ਚੈਪਟਰ ਨਵਾਂ ਲਿਖਿਆ ਜਾ ਰਿਹਾ ਹੈਗਾ। ਇਹ ਆਰਮੀ ਵੈਸਟਰਨ ਜਿਹੜੀ ਆਰਮੀ ਦੇ ਨਾ ਮਤਲਬ ਉੱਥੋਂ ਯੂਨਿਟ ਨੇ ਵੀ ਇਸ ਗੱਲ ਨੂੰ ਬੜਾ ਸੀਰੀਅਸ ਲਿਆ ਹੈਗਾ। ਇਸ ਤਰ੍ਹਾਂ ਗੱਲ ਨਹੀਂ ਕਿ ਤੁਹਾਨੂੰ ਯਾਦ ਹੋਣਾ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਵੀ ਘਟਨਾ ਵਾਪਰੀ ਸੀ ਇਸੇ ਪੰਜਾਬ ਦੇ ਵਿੱਚ, ਚੰਡੀਗੜ੍ਹ 'ਚ ਵਾਪਰੀ ਸੀ।
ਹੂੰ। ਜੀ। ਅੱਛਾ ਜੀ।
ਤੇ ਉੱਥੇ ਨਾ ਕਰਨਲ ਵਤਸ ਸੀ ਲੜਕਾ ਜਿਹੜਾ ਮਤਲਬ ਆਇਆ ਸੀ, ਆਪਣੀ ਡਿਊਟੀ ਤੇ ਆਇਆ ਸੀ ਸੈਕਟਰ ਸੱਤ ਦੇ ਵਿੱਚ। ਉਦੋਂ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਬਣੇ ਸੀਗੇ ਬੜੇ ਕਾਲੇ ਦੌਰ ਤੋਂ ਬਾਅਦ, ਤੇ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਸੀ, ਸੁਰਿੰਦਰ ਨਾਥ ਉਦੋਂ ਗਵਰਨਰ ਹੁੰਦੇ ਸੀਗੇ।
ਜੀ।
ਚੰਡੀਗੜ੍ਹ 'ਚ ਘਟਨਾ ਵਾਪਰੀ ਸੀਗੀ ਤੇ ਉਹ ਇੱਕ ਨਾ ਉਹਨਾਂ ਦੇ ਘਰ ਦੇ ਲਾਗੇ ਗੋਲੀ ਚੱਲੀ।
ਹੂੰ।
ਗੋਲੀ ਚੱਲਣ ਤੋਂ ਬਾਅਦ ਜਦੋਂ ਬਾਹਰ ਨਿਕਲਿਆ ਤੇ ਉਦੋਂ ਦੇ ਐਸਐਸਪੀ ਉੱਥੇ ਸੀਗੇ, ਜਿਹੜੇ ਮਤਲਬ ਸਮੇਤ ਸੈਣੀ ਸਾਹਿਬ ਹੈਗੇ ਆ, ਉਹ ਉੱਥੇ ਸੀਗੇ, ਤੇ ਉਹਨਾਂ ਦੇ ਗਨਮੈਨਾਂ ਨੇ ਗੋਲੀ ਚਲਾਈ ਸੀਗੀ।
ਹੂੰ।
ਤੇ ਉਹਨਾਂ ਨੇ ਆ ਕੇ ਦੇਖਿਆ ਤੇ ਉਦੋਂ ਪਤਾ ਰੌਲਾ ਨਾ ਪਵੇ, ਉਹਨਾਂ ਨੇ ਐਸਐਸਪੀ ਨੇ ਆ ਕੇ ਆਪਣਾ, ਕਿਉਂਕਿ ਥਾਣੇ ਤੇ ਨਹੀਂ ਦਿਖਾਈ, ਸਾਰਿਆਂ ਨੂੰ ਕਿਹਾ ਪਰੇ ਚੱਲ ਜਾਓ, ਤੇ ਕਿਉਂਕਿ ਉਹ ਕਰਨਲ ਸੀ, ਕਰਨਲ ਸਾਹਿਬ ਨੇ ਮਤਲਬ ਜਾਣ ਦੀ ਨਹੀਂ ਕੋਸ਼ਿਸ਼ ਕੀਤੀ ਤੇ ਉਲਟਾ ਮਤਲਬ ਉਹਦੇ ਉੱਪਰ ਉਹਨਾਂ ਨੇ ਹਮਲਾ ਕਰਤਾ ਸੀਗਾ, ਉਹਦੀ ਇਨਸਲਟ ਕੀਤੀ ਸੀ ਬਹੁਤ ਜ਼ਿਆਦਾ, ਤੇ ਉਹਨੂੰ ਚੱਕ ਕੇ ਥਾਣੇ ਵੀ ਲੈ ਜਾਂਦੇ ਹੈਗੇ।
ਅੱਛਾ ਜੀ। ਹੂੰ।
ਉਹ ਦੱਸਦਾ ਵੀ ਆ ਕਿ ਮੈਨੂੰ ਤੁਹਾਡੀ ਪੁਲਿਸ ਨੇ ਮੈਨੂੰ ਤੇ ਅਵਾਰਡ ਵੀ ਦਿੱਤਾ ਹੈਗਾ, ਪਰ ਨਹੀਂ ਸੁਣੀ ਜਾਂਦੀ। ਤੇ ਜਦੋਂ ਬਾਅਦ ਵਿੱਚ ਹੀ ਮਤਲਬ ਉਸੇ ਹੀ ਸਰਦਾਰ ਬੇਅੰਤ ਸਿੰਘ ਹੋਰਾਂ ਨੇ, ਉਹ ਮੁੱਖ ਮੰਤਰੀ ਸੀ, ਅੱਜ ਵੀ ਮਤਲਬ ਅੱਜ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਸਰਦਾਰ ਭਗਵੰਤ ਸਿੰਘ ਹੈਗੇ ਆ, ਮਤਲਬ ਰਾਸ਼ੀ ਇੱਕ ਹੀ ਲੱਗਦੇ ਆ, ਬੇਅੰਤ ਸਿੰਘ ਭਗਵੰਤ ਸਿੰਘ ਨਾਮ ਬੜੇ ਸੋਹਣੇ ਲੱਗਦੇ ਹੈਗੇ ਆ, ਲੇਕਿਨ ਭਗਵੰਤ ਸਿੰਘ ਭਗਵੰਤ ਸਿੰਘ ਮਾਨ ਦੇ ਕੋਲ ਗ੍ਰਹਿ ਵਿਭਾਗ ਵੀ ਹੈਗਾ ਤੇ ਅਜੇ ਤੱਕ ਕੋਈ ਟਵੀਟ ਨਹੀਂ ਆਇਆ ਪੰਜਾਬ ਸਰਕਾਰ ਦਾ ਵੀ ਉਹਨਾਂ ਨੂੰ ਕੀ ਕਰਨਾ ਚਾਹੀਦਾ, ਕਿਉਂ ਘਟਨਾ ਵਾਪਰੀ ਹੈਗੀ ਆ।
ਹੂੰ। ਹੂੰ।
ਲੇਕਿਨ ਇਹ ਇਹ 'ਚ ਦੋ ਰਾਵਾਂ ਨਹੀਂ ਗੀਆਂ ਕਿ ਪੰਜਾਬ ਪੁਲਿਸ ਨੇ ਮਤਲਬ ਉਹਨੂੰ ਬਹੁਤ ਸੀਰੀਅਸ ਲਿਆ ਹੈਗਾ, ਪੰਜਾਬ ਉੱਪਰਲੇ ਅਧਿਕਾਰੀਆਂ ਨੇ ਵੀ ਲੈ ਲਿਆ ਹੈਗਾ, ਜਿੱਥੋਂ ਨਵੀਂ ਸੈੱਟ ਵੀ ਬਿਠਾਤੀ ਹੈਗੀ ਆ। ਤੇ ਜਿਸ ਉਹ ਸੈੱਟ ਬਿਠਾਉਣ ਤੋਂ ਬਾਅਦ ਉਹ ਚਾਰੇ ਜਿਹੜੇ ਹੈਗੇ ਆ ਇੰਸਪੈਕਟਰ, ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਦੇ ਟ੍ਰਾਂਸਫਰ ਵੀ ਕਰਤੀ ਆ, ਉਹਨਾਂ ਰੇਂਜ ਤੋਂ ਵੀ ਬਾਹਰ ਕੱਢਤਾ ਹੈਗਾ। ਲੇਕਿਨ ਉਹਨਾਂ ਦੀ ਇਨਕੁਆਇਰੀ ਜਿਹੜੀ ਸ਼ੁਰੂ ਕਰਤੀ ਹੈਗੀ ਆ, ਪੰਤਾਲੀ ਦਿਨ ਦਿੱਤੇ ਹੈਗੇ ਆ, ਉਸ ਤੋਂ ਬਾਅਦ ਕੀ ਹੁੰਦਾ। ਲੇਕਿਨ ਇਹ ਗੱਲ ਹੈਗੀ ਆ ਕਿ ਮੈਂ ਤੁਹਾਨੂੰ ਦੱਸਾਂ ਕਿ ਪੰਤਾਲੀ ਦਿਨ ਦੇ ਵਿੱਚ ਸਜ਼ਾਵਾਂ ਤੇ ਕੀ ਹੋਣੀਆਂ ਹੈਗੀਆਂ, ਰਾਜੀਨਾਮਾ ਹੋ ਜਾਵੇਗਾ, ਮਤਲਬ ਉਹ ਕਿਸੇ ਢੰਗ ਨਾਲ ਵੀ ਬੈਠ ਕੇ ਮਾਫੀਨਾਮੇ ਹੋ ਜਾਣਗੇ, ਸਭ ਕੁਝ ਹੋ ਜਾਊਗਾ।
ਹੂੰ।
ਲੇਕਿਨ ਜਿਹੜੀ ਉਹਨਾਂ ਦੀ ਮਤਲਬ ਜਿਹੜੀ ਹਾਰਟ ਹੋਏ ਹੈਗੇ ਆ ਕਰਨਲ ਜਾਂ ਉਹਨਾਂ ਦੀ ਵਾਈਫ ਜਾਂ ਉਹਦਾ ਬੇਟਾ, ਉਹਨਾਂ ਨੂੰ ਸਿਕਿਉਰਿਟੀ ਵੀ ਪ੍ਰਦਾਨ ਕਰਤੀ, ਉਹਨਾਂ ਉਹ ਡਰ ਮਹਿਸੂਸ ਕੀਤਾ ਹੈਗਾ। ਲੇਕਿਨ ਏਦਾਂ ਨਹੀਂ ਲੱਗਦਾ ਕਿ ਇਹਨਾਂ ਨੂੰ ਬਹੁਤ ਸਜ਼ਾ ਹੋਊ।
ਜਿੱਦਾਂ ਤੁਸੀਂ ਜਿੱਦਾਂ ਤੁਸੀਂ ਇੱਕ ਇਤਿਹਾਸ ਦੀ ਵੀ ਗੱਲ ਸੁਣਾਈ ਉੱਨੀ ਸੌ ਬਾਨਵੇਂ ਦੀ, ਮਤਲਬ ਪੁਲਿਸਿੰਗ ਦੇ ਵਿੱਚ ਕੁਝ ਤਬਦੀਲੀ ਦੀ ਲੋੜ ਆ, ਕੁਝ ਮਤਲਬ ਇਹਨਾਂ ਨੂੰ ਹੋਰ ਥੋੜਾ ਮਤਲਬ ਸਿਖਾਇਆ ਜਾਵੇ, ਇਦਾਂ ਦਾ ਕੁਝ ਲੱਗਦਾ ਵੀ ਪੁਲਿਸ ਨੂੰ ਹੋਰ ਜਰਾ ਲੋਕਾਂ ਨਾਲ ਫਰੈਂਡਲੀ ਬਣਾਇਆ ਜਾਵੇ?
ਦੇਖੋ ਖਾਲਸਾ ਸਾਹਿਬ, ਗੱਲ ਹੈਗੀ ਆ ਕਿ ਵੱਖ ਵੱਖ ਸਥਿਤੀਆਂ ਤੇ ਪ੍ਰਸਥਿਤੀਆਂ ਦੇ ਵਿੱਚ ਜਿਹੜਾ ਬੰਦਾ ਵਿਵੇਕਸ਼ੀਲ ਹੁੰਦਾ ਨਾ, ਉਹ ਵਿਵੇਕ ਵਰਤ ਕੇ ਉਸ ਮੁਸ਼ਕਲ ਨੂੰ ਬਾਹਰ ਆਉਂਦਾ।
ਜੀ।
ਜਦੋਂ ਵੀ ਕੋਈ ਵੀ ਮੁਸ਼ਕਲ ਆਉਂਦੀ ਆ, ਕੋਈ ਵੀ ਪ੍ਰੋਬਲਮ ਆਉਂਦੀ ਆ, ਉੱਥੇ ਕਿਸੇ ਵੀ ਅਧਿਕਾਰੀ ਦਾ ਵਿਵੇਕ ਹੁੰਦਾ, ਕਿਉਂਕਿ ਸਥਿਤੀਆਂ ਪ੍ਰਸਥਿਤੀਆਂ ਵੱਖ-ਵੱਖ ਹੁੰਦੀਆਂ। ਜਦੋਂ ਤੁਸੀਂ ਵਿਵੇਕਹੀਣ ਬੈਠੇ ਹੋ ਤੇ ਫਿਰ ਕੀ ਹੁੰਦਾ ਗਿਆ। ਅੱਗੇ ਨਾ ਪਹਿਲਾਂ ਹੁੰਦਾ ਸੀਗਾ ਕਿ ਜਿਹੜੇ ਨਾ ਕੋਈ ਵੀ ਅਧਿਕਾਰੀ ਹੁੰਦੇ, ਚਾਹੇ ਇੰਸਪੈਕਟਰ ਹੋਵੇ, ਐਸਐਚਓ ਹੋਵੇ, ਮਤਲਬ ਜਿੰਨੇ ਵੀ ਐਨਜੀਓਜ਼ ਹੈਗੇ ਆ, ਇਹਨਾਂ ਦੀਆਂ ਕਲਾਸਾਂ ਲੱਗਦੀਆਂ ਸੀਗੀਆਂ।
ਇਹਨਾਂ ਦੀਆਂ ਕਲਾਸਾਂ ਲੱਗਦੀਆਂ ਸੀ ਵੀ ਇਹਨਾਂ ਨੂੰ ਆਪਾਂ ਕਿੱਦਾਂ ਬਿਹੇਵ ਕਰਨਾ, ਪਬਲਿਕ ਨਾਲ ਬਿਹੇਵ ਕਿਵੇਂ ਕਰਨਾ, ਇੱਕ ਚੋਰ ਨਾਲ ਕਿਵੇਂ ਬਿਹੇਵ ਕਰਨਾ, ਡਾਕੂ ਨਾਲ ਕਿਵੇਂ ਕਰਨਾ, ਆਮ ਸ਼ਹਿਰੀ ਨਾਲ ਬਿਹੇਵ ਕਿਵੇਂ ਕਰਨਾ।
ਅੱਛਾ।
ਤੇ ਅੱਜ ਤੇ ਹੈਗਾ ਕਿ ਆਮ ਸ਼ਹਿਰੀ ਵੀ ਡਰਦਾ ਪੁਲਿਸ ਤੋਂ ਹੈਗਾ ਕਿ ਉਹਨਾਂ ਨੇ ਬਿਹੇਵ ਉਹ ਡਾਕੂ ਚੋਰ ਵਾਲੇ ਕਰਦੇ ਹੈਗੇ ਆ। ਤੁਸੀਂ ਨਾਕੇ ਤੇ ਖੜੇ ਤੁਸੀਂ ਜਾਂਦੇ ਹੋ, ਤੁਸੀਂ ਬੜੇ ਇੱਕ ਸਮਾਜ ਦੇ ਇੱਕ ਸੰਜੀਦਾ ਤੇ ਸੁਹਿਰਦ ਬੰਦੇ ਹੋ, ਤੇ ਤੁਹਾਨੂੰ ਦੇਖਿਆ ਜਦੋਂ ਵੀ ਕਿਤੇ ਹੱਥ ਦਿੰਦੇ ਹੋ ਤੇ ਪੁਲਿਸ ਦਾ ਵਤੀਰਾ ਤੇ ਵਿਹਾਰ ਕਿਹੋ ਹੁੰਦਾ, ਭਾਸ਼ਾ ਕਿਹੋ ਜਿਹੀ ਹੁੰਦੀ ਹੈ।
ਹੂੰ
ਉਹ ਹਰ ਕਾਰ ਵਾਲੇ ਨੂੰ ਉਹ ਏਦਾਂ ਸਮਝਦੇ ਆ ਜਿਹਨੇ ਬਿੱਟ ਲਈ ਉਹ ਚੋਰ ਆ, ਉਹ ਠੱਗ ਹੈਗਾ।
ਹੂੰ
ਉਹਨਾਂ ਕੋਲ ਹੈ ਨੀ ਗੀ ਵਿਵੇਕ, ਬਿਲਕੁਲ ਹੈ ਨੀ ਗਾ ਪੁਲਿਸ ਦੇ ਕੋਲ। ਪੁਲਿਸ ਦੇ ਕੋਲ ਵਿਵੇਕ ਵਿਵੇਕਹੀਣ ਕਰਕੇ ਹੀ ਇਹ ਘਟਨਾ ਵਾਪਰ ਰਹੀ ਹੈਗੀ ਆ। ਤੇ ਪੁਲਿਸ ਏਦਾਂ ਲੱਗਾ ਕਿ ਲੋਕਾਂ ਤੋਂ ਵੱਖਰਾ ਚੱਲ ਰਹੀ ਹੈਗੀ ਆ। ਤੁਹਾਨੂੰ ਨਾ ਬੋਰਡ ਤੇ ਪੜੇ ਬਾਹਰ ਆ ਸੜਕਾਂ ਤੇ ਬੋਰਡ ਲੱਗੇ ਹੋਣਗੇ, ਪੁਲਿਸ ਤੁਹਾਡੇ ਸਹਿਯੋਗ ਲਈ ਹਰ ਵੇਲੇ ਹਾਜ਼ਰ ਹੈ, ਚੌਵੀ ਘੰਟੇ ਹਾਜ਼ਰ ਹੈ, ਜਦੋਂ ਮਰਜ਼ੀ ਤੁਸੀਂ ਫੋਨ ਕਰੋ। ਪਰ ਲੇਕਿਨ ਤੁਸੀਂ ਕਿਸੇ ਵੀ ਅਧਿਕਾਰੀ ਨਾਲ ਗੱਲ ਕਰਕੇ ਦੇਖੋ, ਤੁਸੀਂ ਆਪਣਾ ਤਰਕ ਦੇ ਕੇ ਦੇਖੋ, ਉਹ ਤੁਹਾਨੂੰ ਬਿਲਕੁਲ ਦਬਕਾ ਮਾਰਨਗੇ, ਤੂੰ ਜ਼ਿਆਦਾ ਸਿਆਣਾ, ਤੈਨੂੰ ਗੱਲ ਨਹੀਂ, ਤੂੰ ਕਿੱਦਾਂ ਕਿਉਂ ਕਰਦਾ ਹੈਗਾ। ਮਤਲਬ ਅਜਿਹੀਆਂ ਗੱਲਾਂ ਕਰਕੇ ਲੋਕ ਚੁੱਪ ਕਰਦੇ ਆ। ਖਾਸ ਕਰਕੇ ਜਿਹੜੇ ਇੱਥੋਂ ਵਾਲੇ ਲੋਕ ਆ, ਉਹਦੇ ਥਾਣੇ ਜਾਣੋਂ ਹਟ ਗਏ ਹੈਗੇ ਆ, ਉਹ ਥਾਣਿਆਂ ਵਿੱਚ ਆਪਣੀ ਸ਼ਿਕਾਇਤ ਲੈ ਕੇ ਨਹੀਂ ਜਾਂਦੇ। ਜਿਵੇਂ ਕਿਸੇ ਨੇ ਫਿਲਮ ਦੇ ਵਿੱਚ ਕਿਹਾ ਸੀਗਾ ਕਿ ਜਦੋਂ ਪੁਲਿਸ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਖਤਮ ਹੋ ਜਾਂਦਾ ਤੇ ਉਹ ਇਨਸਾਫ ਲੈਣ ਲਈ ਥਾਣੇ ਨਹੀਂ ਜਾਂਦੇ, ਉਹ ਉਹ ਗੈਂਗਸਟਰਾਂ ਕੋਲ ਜਾਂਦੇ ਹੈਗੇ ਆ। ਅੱਜ ਗੈਂਗਸਟਰਵਾਦ ਕਿਉਂ ਵਧਿਆ ਹੈਗਾ, ਅੱਜ ਇਹ ਬੁਰਸ਼ਾਗਰਦੀ ਕਿਉਂ ਵਧੀ ਆ, ਅਨਾਰਕੀ ਕਿਉਂ ਫੈਲੀ ਹੈਗੀ ਆ, ਕਿ ਪੁਲਿਸ ਦੇ ਕੋਲ ਇਹ ਕੋਈ ਗੱਲ ਸੁਣਨ ਲਈ ਬੰਦਾ ਹੀ ਨਹੀਂ ਬੈਠਾ। ਬੇਸ਼ੱਕ Bhagwant Mann ਸਾਹਿਬ ਨੇ ਕਿਹਾ ਕਿ ਇਸ ਫੋਨ ਨੰਬਰ ਕਰੋ, ਇਸ ਤੇ ਗੱਲ ਕਰੋ, ਭ੍ਰਿਸ਼ਟਾਚਾਰ ਦੀਆਂ ਸਾਨੂੰ ਉਹਨਾਂ ਨੇ ਮਤਲਬ ਬੜੀਆਂ ਦਿੱਤਾ ਹੈਗਾ ਕਿ ਨੰਬਰ ਫੋਨ ਦਿੱਤੇ ਸਾਰਿਆਂ ਨੂੰ, ਲੇਕਿਨ ਫੋਨ ਕਰਕੇ ਦੇਖੋ ਤੁਸੀਂ, ਤੁਹਾਡਾ ਸੁਣਦਾ ਕੌਣ ਆ? ਭ੍ਰਿਸ਼ਟਾਚਾਰ ਦੇ ਉੱਪਰ ਲੱਖਾਂ ਅੱਜ ਤੱਕ ਹੋ ਗਈਆਂ ਦੀਆਂ ਸ਼ਿਕਾਇਤਾਂ ਚਲੇ ਗਈਆਂ ਤੇ ਹਜੇ ਤਿੰਨ ਸੌ ਛਿਆਸੀ ਕੇਸ ਆਏ ਬਾਹਰ ਹਜੇ। ਮਤਲਬ ਤਿੰਨ ਕਰੋੜ ਆਬਾਦੀ ਵਿੱਚ ਸਿਰਫ ਤਿੰਨ ਸੌ ਛਿਆਸੀ ਭ੍ਰਿਸ਼ਟਾਚਾਰੀ ਲੋਕ ਨਿਕਲੇ ਹੈਗੇ ਆ। ਲੋਕ ਤੇ ਦੁਖੀ ਆ। ਤੁਸੀਂ ਤੇ ਸਾਰੇ ਤਹਿਸੀਲਦਾਰ ਵੀ ਮਤਲਬ ਸਸਪੈਂਡ ਕਰਨ ਦੀ ਕੋਸ਼ਿਸ਼ ਕੀਤੀ, ਬਾਹਰ ਕੱਢੇ ਬਿਠਾਏ ਹੈਗੇ ਆ, ਲੇਕਿਨ ਹਾਲਾਤ ਬਹੁਤ ਮਾੜੇ ਹੈਗੇ ਆ।
ਮੈਂ ਉਹੀ ਗੱਲ ਕਹਿ ਰਿਹਾ, ਪੂਰਾ ਜ਼ੋਰ ਲਾ ਰਹੀ ਆ ਵੀ ਲੋਕਾਂ ਨੂੰ ਸੁਚਾਰੂ ਢੰਗ ਦੇ ਨਾਲ ਜਿਹੜੀ ਆ ਸਹੂਲਤ ਦਿੱਤੀ ਜਾਵੇ, ਪਰ ਇੱਕ ਪਾਸੇ ਜਿਹੜੀ ਪੁਲਿਸ ਨਸ਼ਾ ਖਤਮ ਕਰ ਰਹੀ ਆ, ਉਸ ਪੁਲਿਸ ਤੇ ਜਦੋਂ ਇਦਾਂ ਦੇ ਇਲਜ਼ਾਮ ਲੱਗਦੇ ਆ ਤਾਂ ਫਿਰ ਲੋਕੀ ਸੋਚੀ ਵੀ ਪੈ ਜਾਂਦੇ ਆ।
ਇਹ ਗੱਲ ਹੈਗੀ ਆ ਜੋ ਸਾਡੇ ਕੋਲ ਸਰ ਆਪਣੇ ਕੋਲ ਐਗਜ਼ਾਮਪਲ ਹੈਗੀ ਆ, ਵਾੜ ਖੇਤ ਨੂੰ ਖਾਰੀ ਹੈਗੀ ਆ। ਜਿੰਨੇ ਵੀ ਦੋਸ਼ ਅੱਜ ਤੱਕ ਜਦੋਂ ਵੀ ਕਹਿੰਦੇ ਜਦੋਂ ਵੀ ਪੈੜ ਗਈ ਨਾ, ਜਦੋਂ ਕਿਸੇ ਵੀ ਚੋਰ ਦੀ ਪੈੜ ਫੜੀ ਆ, ਪੈੜ ਨੱਪੀ ਆ, ਤੇ ਉਹ ਪੈੜ ਥਾਣੇ ਲੱਭੀ ਜਾ ਕੇ, ਮਤਲਬ ਉੱਥੋਂ ਉਹੀ ਲੱਭੇ ਹੈਗੇ ਆ। ਕੀ ਕਰੋਗੇ ਤੁਸੀਂ ਇੱਥੇ ਇਹਨਾਂ ਬਾਰੇ? ਤੇ ਪੁਲਿਸ ਬਾਰੇ ਤੇ ਆਮ ਚੁੱਟ ਕੇ ਕਹਾਣੀਆਂ ਬਣੀਆਂ ਹੈਗੀਆਂ। ਉਹ ਕਿਸੇ ਬੰਦੇ ਨੇ ਨਾ ਕਿਸੇ ਦੇ ਚੋਰੀ ਹੋ ਗਈ ਤੇ ਚੋਰ ਦੀਆਂ ਉਹਨਾਂ ਨੇ ਨਾ ਫੋਟੋ ਦੇ ਛੇ ਪੋਜ਼ ਦੇ ਦਿੱਤੇ ਪੁਲਿਸ ਨੂੰ ਜਾ ਕੇ ਵੀ ਆਹ ਛੇ ਪੋਜ਼ ਹੈਗੇ ਆ ਤੇ ਆਹ ਦੇਖੋ ਤੁਸੀਂ ਚੋਰ।
ਅੱਛਾ ਜੀ।
ਉਹ ਅੱਠ ਦਿਨ ਬਾਅਦ ਫੋਨ ਕਰਦਾ, ਕਹਿੰਦੇ ਕੀ ਗੱਲ ਤੁਹਾਨੂੰ ਮੈਨੂੰ ਫੋਨ ਨਹੀਂ ਕੀਤਾ ਤੁਸੀਂ, ਤੁਹਾਨੂੰ ਚੋਰ ਲੱਭਾ ਨਹੀਂ, ਤੁਹਾਨੂੰ ਮੈਂ ਫੋਟੋ ਵੀ ਦੇ ਕੇ ਗਿਆ ਪਛਾਣਨ ਲਈ। ਤੇ ਅੱਗੇ ਫੋਨ ਪਤਾ ਕੀ ਗਿਆ, ਅਸੀਂ ਛੇ ਦੇ ਛੇ ਬੰਦੇ ਫੜ ਲਏ ਆ।
ਹੂੰ
ਉਹ ਕਹਿੰਦਾ ਛੇ ਨਹੀਂ, ਇੱਕ ਬੰਦੇ ਦੇ ਛੇ ਪੋਜ਼ ਹੈਗੇ ਆ।
ਹੂੰ
ਕਹਿੰਦਾ ਯਾਰ ਕੀ ਗੱਲਾਂ ਕਰਦਾ, ਉਹ ਤੇ ਛੇ ਮੰਨ ਵੀ ਗਏ ਆ।
ਇਸ ਕਰਕੇ ਆਹ ਹਾਲਾਤ ਆ ਪੁਲਿਸ ਦੇ, ਇਹ ਕਿਸੇ ਨੂੰ ਵੀ ਕੁਝ ਵੀ ਮਨਾ ਸਕਦੀ ਹੈਗੀ ਆ, ਕਿਸੇ ਦੀ ਵੀ ਕੁਝ ਪਾ ਸਕਦੀ ਹੈਗੀ ਆ।
ਬਿਲਕੁਲ ਠੀਕ।
ਤੇ ਜਿਹੜਾ ਇੱਕ ਬਹੁਤ ਹੀ ਜ਼ਿੰਮੇਵਾਰ ਨਾਗਰਿਕ ਹੈਗਾ, ਉਹ ਪੁਲਿਸ ਤੋਂ ਅੱਜ ਵੀ ਡਰਦਾ ਹੈਗਾ, ਕੱਲ੍ਹ ਵੀ ਡਰਦਾ ਸੀ ਤੇ ਕੱਲ੍ਹ ਵੀ ਡਰੇਗਾ। ਅਜੇ ਪੁਲਿਸ ਨੇ ਦੁਨੀਆ ਦੇ ਵਿੱਚ ਇੱਥੇ ਪੰਜਾਬ ਪੁਲਿਸ ਨੇ ਘੱਟੋ ਘੱਟ ਉਹ ਭਰੋਸਾ ਨਹੀਂ ਮਨਾਇਆ, ਬਿਲਕੁਲ ਨਹੀਂ ਬਣਾਇਆ ਭਰੋਸਾ। ਅੱਜ ਭਰੋਸਾ ਬਣਾਉਣ ਦੀ ਲੋੜ ਆ।
ਤੇ
ਅੱਜ ਅੱਜ ਨਾ ਇੱਕ ਚੁਣੌਤੀ ਵੀ ਮਿਲੀ ਆ ਪੰਜਾਬ ਪੁਲਿਸ ਨੂੰ। ਬੇਸ਼ੱਕ ਇਹ ਚਾਰ ਜਿਹੜੇ ਇੰਸਪੈਕਟਰਾਂ ਦੇ ਬਹਾਨੇ ਅੱਜ ਉਹਨਾਂ ਨੂੰ ਸਵੈ ਪੜਚੋਲ ਕਰਨ ਦੀ ਲੋੜ ਹੈਗੀ ਆ, ਅੱਜ ਦੁਬਾਰਾ ਉਹਨਾਂ ਨੂੰ ਸੈਮੀਨਾਰ ਲਾਉਣ ਦੀ ਲੋੜ ਹੈਗੀ ਆ।
ਜੀ
ਅੱਜ ਥਾਣੇ ਪੱਧਰ ਤੇ ਮੈਂ ਕਈ ਐਸ ਐਚ ਓ ਨੂੰ ਦੇਖਦਾ ਹੈਗਾ ਕਿ ਉਹ ਉਹਨਾਂ ਦੀ ਜਿਹੜੀ ਭਾਸ਼ਾ ਹੈਗੀ ਆ ਬੜੀ ਖਰਾਬ ਹੈਗੀ।
ਤੇ ਫਿਰ ਖੇੜਾ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਫਿਰ ਮਸਲਾ ਹੱਲ ਕਿਵੇਂ ਹੋਊਗਾ? ਅੱਜ ਪ੍ਰਦਰਸ਼ਨ ਵੀ ਹੋਇਆ ਪਟਿਆਲਾ ਦੇ ਵਿੱਚ, ਸਾਬਕਾ ਫੌਜੀ ਵੀ ਆਏ, ਕੁਝ ਸਰਵਿੰਗ ਜਿਹੜੇ ਨੌਕਰੀ ਦੇ ਵਿੱਚ ਫੌਜ ਦੀ ਨੌਕਰੀ ਕਰ ਰਹੇ ਆ ਉਹ ਵੀ ਪਹੁੰਚੇ ਆ। ਇਹ ਮਾਮਲਾ ਜਿਹੜਾ ਵੱਧਦਾ ਜਾ ਰਿਹਾ ਵੀ ਇਹਨੂੰ ਹੁਣ ਨਜਿੱਠਣਾ ਕਿੱਦਾਂ, ਇਹ ਸਾਰਾ ਸਮੇਟਣਾ ਕਿਵੇਂ ਆ ਜੀ?
ਦੇਖੋ, ਜਿਹੜੀ ਨਾ ਉਹਨਾਂ ਨੇ ਮਤਲਬ ਸੈੱਟ ਬਿਠਾਤੀ ਆ, ਸੈੱਟ ਬਿਠਾਉਣ ਤੋਂ ਬਾਅਦ ਇਹ ਫੈਸਲਾ ਹੋ ਜਾਣਾ ਹੈਗਾ। ਜਿਹੜੀ ਮਤਲਬ ਫੌਜੀ ਵੀ ਬੈਠੇ ਹੈਗੇ ਆ, ਬਿਲਕੁਲ ਮੈਂ ਇੱਥੇ ਕੱਲ੍ਹ ਵੀ ਸੋਚਦਾ ਸੀ, ਮੈਨੂੰ ਕਿਸੇ ਨਾ ਆਰਮੀ ਵਾਲੇ ਨੇ ਕੋਈ ਗੱਲ ਕਰਦਾ ਸੀਗਾ, ਉਹ ਕਹਿੰਦੇ ਵੀ ਇਹਨਾਂ ਪ੍ਰੈਸਟੀ ਕੁਐਸਚਨ ਵੀ ਬਣਾਉਣਾ ਚਾਹੀਦਾ।
ਹੂੰ ਹੂੰ
ਕਿਤੇ ਨਾ ਕਿਤੇ ਦੇਖੋ ਤਾੜੀ ਦੋ ਹੱਥਾਂ ਤੋਂ ਵੱਜਦੀ ਆ, ਖਰੜ ਸਾਹਿਬ, ਸੱਚ ਗੱਲ ਹੈਗੀ ਆ। ਜਦੋਂ ਨਾ ਕੋਈ ਵੀ ਬੰਦਾ ਉੱਜੜਦਾ ਹੈਗਾ ਤੇ ਉਹ ਇਲਜ਼ਾਮ ਦੂਜੇ ਉੱਪਰ ਲਾਉਂਦਾ, ਤੇ ਉੱਜੜਨ ਦੇ ਵਿੱਚ ਉਹਦਾ ਆਪਣਾ ਹਿੱਸਾ ਵੀ ਹੁੰਦਾ ਹੈਗਾ।
ਹੂੰ
ਤੇ ਜੇਕਰ ਉਹ ਪਾਰਕਿੰਗ ਦੇ ਵਿੱਚ ਜੇ ਪੁਲਿਸ ਵਾਲੇ ਨੇ ਆਪਣੀ ਭਾਸ਼ਾ 'ਚ ਗੱਲ ਕੀਤੀ ਹੈਗੀ ਆ, ਤੇ ਉਹਨਾਂ ਦੇ ਬੇਟੇ ਨੇ ਵੀ ਸਹੀ ਗੱਲ ਨਹੀਂ ਕੀਤੀ ਹੋਣੀ।
ਹੂੰ
ਉਹਨਾਂ ਨੇ ਵੀ ਦੱਸਿਆ ਕਿ ਮੈਂ ਵੀ ਕਰਨਲ ਦਾ ਬੇਟਾ ਹੈਗਾ, ਮਤਲਬ ਉਹਨਾਂ ਦੇ ਕੋਲੋਂ ਵੀ ਇਹਤਿਆਤ ਨਹੀਂ ਵਰਤਿਆ ਗਿਆ ਹੋਣਾ। ਕਿਤੇ ਨਾ ਕਿਤੇ ਉਹ ਭਬਕਾ ਬੋਲਿਆ ਹੈਗਾ, ਉਹਦੇ ਵਿੱਚ ਕਸੂਰ ਤੇ ਹੈਗਾ ਕਿਤੇ ਨਾ ਕਿਤੇ, ਪਰ ਇਹ ਨਹੀਂ ਗੱਲ ਕਹਿ ਸਕਦੇ ਵੀ ਹੁਣ ਕਿਉਂਕਿ ਉਹ ਇੱਕ ਪੀੜਤ ਹੈਗੇ ਆ, ਉਹ ਪੀੜਤ ਹੋਣ ਕਰਕੇ ਸਾਨੂੰ ਉਹਨਾਂ ਨਾਲ ਹਮਦਰਦੀ ਹੈਗੀ ਆ।
ਹੂੰ
ਤੇ ਪੀੜਤ ਕਿਹਨਾਂ ਕੋਲੋਂ ਹੈਗਾ? ਜਿਨ੍ਹਾਂ ਨੇ ਰਾਖੀ ਕਰਨੀ ਸੀ, ਜਿਨ੍ਹਾਂ ਨੇ ਲੋਕਾਂ ਨੂੰ ਕਾਨੂੰਨ ਵਿਵਸਥਾ ਦੇਣੀ ਸੀ, ਜਿਨ੍ਹਾਂ ਨੇ ਅਮਨ ਤੇ ਸ਼ਾਂਤੀ ਦੇਣੀ ਸੀਗੀ, ਪੀੜਤ ਉਹਨਾਂ ਕੋਲੋਂ ਹੋ ਗਏ ਆ ਤੇ ਹੋਏ ਨਜਾਇਜ਼ ਹੈਗੇ ਆ। ਇਸ ਕਰਕੇ ਮਤਲਬ ਕਿਤੇ ਨਾ ਕਿਤੇ ਗੱਲ ਤੇ ਸ਼ੁਰੂ ਹੋਈ ਸੀਗੀ, ਲੇਕਿਨ ਇਦਾਂ ਹੀ ਮਤਲਬ ਕਹਿੰਦੇ ਟਾਈਮ is great healer, ਜਿਹੜਾ ਸਮਾਂ ਹੁੰਦਾ ਨਾ ਉਹ ਆਪਣੇ ਆਪ ਕਰਦਾ ਹੈਗਾ।
ਹੂੰ
ਪੰਤਾਲੀ ਦਿਨ ਦਾ ਉਹਨਾਂ ਨੇ ਲਿਆ ਹੈਗਾ, ਪੰਤਾਲੀ ਦਿਨ ਚ ਮੈਨੂੰ ਲੱਗਦਾ ਕਿ ਫੈਸਲਾ ਹੋ ਜਾਵੇਗਾ। ਲੇਕਿਨ ਇਹ ਜ਼ਰੂਰੀ ਹੈਗਾ, ਜੇਕਰ ਪੰਜਾਬ ਪੁਲਿਸ ਸੱਚੀ ਮੁੱਚੀ ਫੈਸਲਾ ਕਰਨਾ ਚਾਹੁੰਦੀ ਹੈਗੀ ਆ, ਜੇ ਉਹਨਾਂ ਨੇ ਐਗਜ਼ਾਮਪਲ ਕਰਨਾ ਚਾਹੁੰਦਾ ਹੈਗਾ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੌਕਰੀ ਕੱਢਤਾ ਜਾਵੇ, ਉਹਨੂੰ ਡਿਸਮਿਸ ਕਰਤਾ ਜਾਵੇ। ਮੈਂ ਇਹ ਜ਼ਰੂਰ ਚਾਹਾਂਗਾ ਕਿ ਜਿਹੜੇ ਜਿਹੜੇ ਸਾਰੇ ਇੰਸਪੈਕਟਰ ਆ ਉਹ ਸਬ ਇੰਸਪੈਕਟਰ ਬਣ ਜਾਣ, ਉਹਨਾਂ ਦੇ ਇੱਕ ਰੈਂਕ ਉਹਨਾਂ ਨੂੰ ਡਿਮੋਸ਼ਨ ਕਰਤੀ ਜਾਵੇ, ਤਾਂ ਕਿ ਉਹ ਜਦੋਂ ਵੀ ਆਪਣੇ ਸਮਾਜ 'ਚ ਆਪਣੀ ਪੁਲਿਸ ਤੁਰਨ ਫਿਰਨ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਉਹ ਨਹੀਂ ਕਰ ਸਕਦੇ। ਤੇ ਕੁਝ ਸਮੇਂ ਲਈ ਪੰਜ ਸਾਲ ਲਈ, ਸੱਤ ਸਾਲ ਲਈ ਉਹਨਾਂ ਦੀ ਜਿਹੜੀ ਹੈਗੀ ਆ ਉਹਦੇ ਲਾਲ ਐਂਟਰੀ ਹੋ ਜਾਵੇ, ਤਾਂ ਕਿ ਬ੍ਰੇਕ ਲੱਗੇ, ਅਗਲੀ ਤਰੱਕੀ ਨਾ ਕਰ ਸਕਣ, ਤਾਂ ਕਿ ਪੂਰੀ ਪੰਜਾਬ ਪੁਲਿਸ ਦੇ ਵਿੱਚ ਇੱਕ ਮੈਸੇਜ ਆਵੇ ਕਿ ਜਿਹੜੀ ਆਪ ਹੁਦਰੀਆਂ ਕਰਦੇ ਹੈਗੇ ਆ, ਜਿਹੜੇ ਕੁਝ ਆਪਣੇ ਆਕਿਆਂ ਨੂੰ ਖੁਸ਼ ਕਰਨ ਵਾਸਤੇ ਮਤਲਬ ਇਹ ਕੰਮ ਕਰਦੀ ਪੁਲਿਸ ਕਰਦੀ, ਸਿਰਫ ਆਪਣੇ ਇੱਕ ਹਉਮੈ ਲਈ, ਆਪਣੇ ਪੈਸੇ ਲਈ, ਆਪਣੇ ਧਨ ਦੌਲਤ ਲਈ ਜੋ ਇਕੱਠਾ ਕਰਨ ਲਈ ਕਰਦੀ ਹੈਗੀ ਆ, ਉਹ ਤੇ ਬ੍ਰੇਕ ਲੱਗ ਸਕਦੀ ਹੈਗੀ ਆ। ਮਤਲਬ ਸਜ਼ਾਵਾਂ, ਉਹ ਫਾਂਸੀ ਸਜ਼ਾ ਨਹੀਂ ਮਿਲਣੀ ਜਾਂ ਇੱਦਾਂ ਉਮਰ ਕੈਦ ਨਹੀਂ ਮਿਲਣੀ, ਲੇਕਿਨ ਉਹਨਾਂ ਨੂੰ ਸੌਰੀ ਫੀਲ ਕਰਨੀ ਪੈਣੀ ਆ ਉਸ ਐਕਟ ਦੇ ਵਿੱਚ। ਸੌਰੀ ਫੀਲ ਕਰਨ ਤੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨਿਕ ਤੌਰ ਤੇ ਉਹਨਾਂ ਨੂੰ ਡਿਮੋਸ਼ਨ ਜ਼ਰੂਰ ਕਰਨੀ ਚਾਹੀਦੀ ਹੈਗੀ ਆ। ਡਿਮੋਸ਼ਨ ਤੋਂ ਬਿਨਾਂ ਉਹ ਜਿਹੜਾ ਪਰਿਵਾਰ ਆ ਉਹਨਾਂ ਦੇ ਜ਼ਖਮਾਂ ਤੇ ਮਰਹਮ ਨਹੀਂ ਲੱਗਣੀ।
ਜੀ ਖੇੜਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਔਰ ਖਾਸ ਵਿਸ਼ਿਆਂ ਦੇ ਉੱਤੇ ਤੁਸੀਂ ਚਰਚਾ ਕਰਦੇ ਹੋ, ਆਪਣੇ ਤਜਰਬੇ ਮੁਤਾਬਕ ਜਿਹੜੀ ਹੈ ਉਹ ਤੁਸੀਂ ਰਾਏ ਵੀ ਪੇਸ਼ ਕਰਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ, ਰਾਜੀ ਰਹੋ।